ਦਾਈ ਕਿਹਦੀ ਕਿਹਦੀ ਹੈ? ਦਾਦਾ ਦਾਦਾ ਦਾਈ ਦਾਦਾ ਦੀ ਆ। ਅੱਛਾ
ਠੀਕ ਹੈ।
ਸਹੀ ਹੈ। ਬਾਕੀ ਮੇਰੇ ਸੋਹਣੇ ਪੁੱਤ ਦਾ ਚੈਨਲ ਵੀ ਹੈਗਾ ਆ, ਹਰਗੁਣ ਕੌਰ ਮਠਾਰੂ, ਤੇ ਤੁਸੀਂ ਸਾਰੇ ਜਣੇ ਜਾ ਕੇ ਜ਼ਰੂਰ ਸਪੋਰਟ ਕਰਿਓ। ਕੱਲ੍ਹ ਹੀ ਬਣਾਇਆ ਜੇ ਨਵਾਂ ਚੈਨਲ, ਇਹ ਸੌਰੀ ਅੱਜ ਹੀ ਬਣਾਇਆ ਨਵਾਂ ਚੈਨਲ ਉਹ ਵਾਲਾ, ਤੇ ਮੈਂ ਕਮਿਊਨਿਟੀ ਪਾਈ ਹੋਈ ਹੈ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਤੇ ਜੇ ਨਹੀਂ ਤੇ ਹੋ ਸਕਿਆ ਡਿਸਕ੍ਰਿਪਸ਼ਨ ਦੇ ਵਿੱਚ ਇਹਦਾ ਮੈਂ ਲਿੰਕ ਮੈਂਸ਼ਨ ਕਰ ਦੇਵਾਂ, ਤੁਸੀਂ ਸਾਰੇ ਜਣੇ ਜਾ ਕੇ ਜ਼ਰੂਰ ਚੈੱਕ ਕਰਿਓ। ਤੁਸੀਂ ਸਾਰੇ ਜਣਿਆਂ ਨੇ ਕਹਿਣਾ ਵੀ ਦੋ ਹਜ਼ਾਰ ਦੇ ਬੂਟ ਆ ਤੇ ਕਹੀ ਜਾਂਦਾ ਬੜੇ ਮਹਿੰਗੇ ਲਏ ਆ, ਪਰ ਮੈਂ ਪਹਿਲੀ ਵਾਰੀ ਮਤਲਬ ਦੋ ਹਜ਼ਾਰ ਦੇ ਬੂਟ ਲੱਗਾ ਪਾਉਣ। ਪਹਿਲਾਂ ਮੈਂ ਕਦੀ ਨਹੀਂ ਲਏ ਲਏ ਇੰਨੇ ਮਹਿੰਗੇ। ਵੱਧ ਤੋਂ ਵੱਧ ਮੈਂ ਬੂਟ ਲਏ ਆ ਤੇਰਾਂ ਸੌ ਜਾਂ ਹੱਦ ਪੰਦਰਾਂ ਸੌ ਇਹਦੇ ਲਾਗੇ ਚਾਗੇ। ਹਾਂ, ਅਤੇ ਉਹ ਵੀ ਮੈਂ ਦੋ ਵਾਰੀ ਲਏ ਆ, ਇੱਕ ਵਾਰੀ ਤੇਰਾਂ ਸੌ ਦਾ ਅਤੇ ਇੱਕ ਵਾਰੀ ਪੰਦਰਾਂ ਸੌ ਦੇ ਬੂਟ ਲਏ ਸੀਗੇ ਮੈਂ। ਅਤੇ ਉਸ ਤੋਂ ਪਹਿਲਾਂ ਪੰਜ ਸੌ, ਛੇ ਸੌ, ਪੰਜ ਸੌ, ਛੇ ਸੌ ਇੱਦਾਂ ਕਰਕੇ ਲਏ ਆ ਬੂਟ ਬਾਟ। ਐਡੇ ਮਹਿੰਗੇ ਨਹੀਂ ਲਏ ਅਤੇ ਪਹਿਲੀ ਵਾਰੀ ਲਏ ਅਤੇ ਉਹ ਵੀ ਸੰਦੀਪ ਨੇ ਬੜਾ ਜ਼ੋਰ ਲਾਇਆ ਵੀ ਲਓ ਲਓ ਤੁਸੀਂ ਵਧੀਆ ਐਰਕਾਂ ਥੋੜ੍ਹੇ ਬੂਟ ਲਓ, ਅਤੇ ਫਿਰ ਨਹੀਂ ਤਾਂ ਮੈਂ ਵਧੀਆ ਵੀ ਮਤਲਬ ਵਧੀਆ ਵਧੀਆ ਕਿੱਥੇ ਲੈਣੇ ਸੀਗੇ। ਇਹ ਵੀ ਵੈਸੇ ਫਸਟ ਕਾਪੀ ਆ, ਪਰ ਫਿਰ ਵੀ ਚਲੋ ਉਹਨਾਂ ਨੇ ਗਰੰਟੀ ਦਿੱਤੀ ਆ ਇਹ ਛੇ ਮਹੀਨੇ ਦੀ। ਹਾਂ, ਛੇ ਮਹੀਨੇ ਦੀ ਗਰੰਟੀ ਦਿੱਤੀ ਆ ਅਤੇ ਬੜਾ ਮਨ ਨੂੰ ਖੁਸ਼ੀ ਹੈ, ਚਾਅ ਆ। ਮੈਂ ਕਹਿਣਾ ਹਰਗੁਣ, ਕਿੰਨੀ ਸਵਾਈ ਮੰਗੀ ਉਹਨਾਂ ਨੇ? ਸਵਾਈ ਕਿੰਨੀ ਮੰਗੀ ਆ? ਨਾਪ ਨਾਪ ਦੇ ਆਈ ਆ।
ਨਾ ਚੰਗਾ ਸੀ।
ਹੈਂ, ਡੈਡੀ ਦੇ ਆਖੇ ਲਾ ਕੇ ਲਾਈ ਨਾ ਤੂੰ ਚੰਗਾ ਇਹਨਾਂ ਨੂੰ। ਇਹ ਤੇ ਅੱਜ ਮੰਮੀ ਨੇ ਸੜ ਜਾਣਾ ਸੀ। ਹਾਂਜੀ, ਐਵੇਂ ਮੈਂ ਸਲਾਮਾਂ ਨਾ ਦੇਈ ਜਾ ਆਪਣੀ ਮਰਜ਼ੀ ਨਾਲ, ਐਵੇਂ ਸਲਾਮਾਂ ਦਿੰਦਾ ਰਹਿੰਦਾ, ਇਹ ਘਰ ਨੂੰ ਅੱਗ ਲੱਗ ਜਾਣੀ ਹੈ।
ਨਹੀਂ ਜਾ ਕੁੱਤਿਆ,
ਲੱਗੀ ਸਮਝ?
ਐਵੇਂ ਕੁੱਤਿਆ, ਨਾ ਤੈਨੂੰ ਅਕਲ ਨਾ ਤੈਨੂੰ ਕਰਤੂਤ, ਬਕਵਾਸ ਐਵੇਂ ਕਰਦਾ ਰਹਿੰਦਾ।
ਤੇ ਉਹ ਵੇਖਿਆ ਨੀ ਅੱਗੇ ਮੰਮੀ ਸੜਨ ਨਹੀਂ ਲੱਗੀ, ਦੱਸ ਕਿੱਦਾਂ ਭੁਆਕਾ ਵੱਜਿਆ ਸੀ।
ਸਿਆਪੇ ਤੇਰੇ, ਸਫਾਈ ਕਿੰਨੇ ਕਰਨੀ?
ਮੇ ਮੇਰੇ ਕਾਹਦੇ ਸਿਆਪੇ ਹੈਂ? ਨਹੀਂ, ਮੇਰੇ ਕਾਹਦੇ ਸਿਆਪੇ?
ਹਾਂ, ਤੇ ਤੂੰ ਦੂਜਾ ਬਹਿ ਗਿਆ ਪਿਓ ਵਾਲਾ।
ਬੜਾ ਹਾਸਾ ਹਾਸਾ ਹੀ ਬੜਾ ਵੇ, ਲ- ਬੜੀ ਲੰਬ ਪਛਾਣ ਨਿਕਲੀ। ਮੰਮੀ ਮੰਮੀ ਨੇ ਤਾਂ ਸੜ ਜਾਣਾ। ਤੇ ਜਵਾਨ ਜੀ ਫੇਰ ਕਹਿੰਦਾ ਇਹੋ ਲਾਈਏ ਸਾਫ਼, ਕਹਿੰਦਾ ਮੈਂ ਕਰ ਦਿੱਤੇ, ਕਹਿੰਦਾ ਫੇਰ ਲਾਈਏ ਉਹੀ ਚੁੱਲ੍ਹੇ। ਜਵਾਨ ਜੀ ਕਹਿੰਦਾ ਫੇਰ ਉਹ ਲਾ ਲਈਏ।
ਨਹੀਂ ਬਣਾਉਣੇ ਕਿਸੇ ਦਿਨ, ਇੱਥੇ ਲੋੜ ਪੈ ਹੀ ਜਾਂਦੀ।
ਉਹ ਕਿਸੇ ਕੋ ਬਾਹਰੋਂ ਬਣਵਾ ਲਾਂਗੇ। ਇਹ ਤੇ ਮੁੜ ਕੇ ਹਿਸਾਬ ਨਾਲ ਭੱਜਣ ਦਾ ਮੌਕਾ ਵੀ ਨਹੀਂ ਮਿਲਣਾ ਜੇ ਡੈਡੀ ਦੇ ਆਖੇ ਲੱਗੂਗੀ ਤੇ।
ਆਹ ਕੀ ਲੈਣਾ?
ਨਾ ਹੁੰਦਾ ਜੰਮ ਗਿਆ ਨਵਾਂ ਹੀ।
ਉਹ ਜਵਾਨ ਜੀ ਕਹਿੰਦਾ ਉਹ ਲਾਉਣਾ, ਮੁੜ ਕੇ ਭੱਜਦੇ ਨੂੰ ਰਾਹ ਨੀ ਲੱਭਣਾ ਵੀ। ਲੱਗੀ ਸਮਝ?
ਤੇਰੇ ਵਰਗੇ ਕੁੱਤੇ ਕਈ ਤੁਰੇ ਫਿਰਦੇ ਐਵੇਂ, ਨਾ ਅਕਲ ਨਾ ਕਰਤੂਤ।
ਮੇਰੇ ਵਰਗੇ ਕੁੱਤੇ ਕਾਹਦੇ ਤੁਰੇ ਫਿਰਦੇ? ਪਰ ਇਹ ਅੱਜ ਤਾਂ ਗੱਲ ਸੱਚੀ ਕਿ ਨਹੀਂ ਡੈਡੀ, ਤੇਰਾ ਸਰੀਰ ਭਾਰਾ ਤੇ ਕਹਿੰਦਾ ਮੰਜੇ ਮੰਜੇ ਤੋਂ ਲੰਘ ਨਹੀਂ ਭਰੀ ਜਾਣੀ, ਭਰੀ ਜਾਣੀ। ਦੱਸ ਹੁਣ ਇੱਕ ਮਿੰਟ।
ਮੁਰਦਾ ਬੋਲੇ ਖੱਫਣ ਪਾੜੇ, ਭੌਂਕੀ ਨਾ ਜਾ, ਐਵੇਂ ਗੱਲਾਂ ਕਰੀ ਜਾਂਦਾ ਵਾਧੂ।
ਮੈਂ ਕੋਈ ਵਾਧੂ ਗੱਲਾਂ ਨਹੀਂ ਕਰਦਾ ਹੁੰਦਾ। ਗਰਮ ਆ, ਗਰਮ ਬੜੀ ਹੋ। ਮੈਂ ਵੀ ਪੰਜੀਰੀ ਖਾਣ ਡਏ ਆਪਾਂ ਸਾਰੇ ਜਣੇ, ਟੇਸਟ ਕਰਕੇ ਵੇਖੀਏ, ਪਰ ਡੈਡੀ ਨੂੰ ਨਹੀਂ ਦਿੱਤੀ ਬਸ।
ਹੱਥ ਨਾਲ ਖਾ ਲੈਣਾ।
ਡੈਡੀ ਨੂੰ ਨਹੀਂ ਦਿੱਤੀ? ਪੈਂਦੀ ਸੱਟੇ ਕਬਜੀ ਡੈਡੀ ਨੇ ਫੜੀ ਪਹਿਲਾਂ ਹੀ ਤੇ। ਬਿੱਲੀ ਨੂੰ ਆਵਾਜ਼ ਦੇ ਦੇ,
ਆਏ।
ਬਿੱਲੀ ਨੂੰ ਆਵਾਜ਼ ਦੇ, ਉਹਨਾਂ ਕਹਾ ਆ ਜਾ।
ਆਜਾ ਮਾਊ ਬਿੱਲੀ।
ਤਾਂ ਉਹ ਵੇ ਤਾਂ ਨੂੰ ਆਵਾਜ਼ ਦੇ,
ਹਰਗੁਣ ਸੱਦਣ ਡਈ ਓ। ਆਜਾ।
ਕਹਿ ਆ ਜਾ। ਮਿਆਉ, ਕਹਿ ਆ ਜਾ।
दो चूहे थे, दो चूहे थे, मोटे मोटे थे।
ਥੇ ਹੀ ਨਿਕਲਦਾ ਕੱਲਾ ਬੱਚੇ।
ਤੂੰ ਬੋਲ ਭਲਾ, ਤੇਰੇ ਮਗਰ ਮੈਂ ਬੋਲ।
भाग रहे थे, कूद रहे थे, खेल रहे थे, बिल्ली ने बोला म्याऊं। बोल दो ਮਿਆਉ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਮੈਂ ਤੇ ਸੰਦੀਪ ਚੱਲੇ ਆ ਬੂਟ ਲੈਣ ਵਾਸਤੇ। ਆਨਲਾਈਨ ਮੰਗਵਾਏ ਸੀਗੇ, ਆਪਣਾ ਇੱਥੇ ਬਾਈ ਹੈਗਾ ਆ ਤੇ ਉਹ ਆਨਲਾਈਨ ਤੇ ਨਹੀਂ ਮੰਗਵਾਏ ਵੀ, ਉਹ ਬਾਈ ਹੈਗਾ ਤੇ ਉਹ ਆਰਡਰ ਤੇ ਮੰਗਵਾ ਕੇ ਦਿੰਦਾ ਹੈ ਬੂਟ। ਪਹਿਲਾਂ ਮਤਲਬ ਫੋਟੋਆਂ ਸਾਨੂੰ ਦਿਖਾ ਦਿੰਦਾ ਹੈ, ਮਤਲਬ ਸੈਂਡ ਕਰ ਦਿੰਦਾ ਸਾਡੇ ਫੋਨ ਤੇ, ਤੇ ਫਿਰ ਆਪਣਾ ਜਿਹੜਾ ਤੁਹਾਨੂੰ ਵਧੀਆ ਲੱਗਦਾ ਉਹ ਤੁਸੀਂ ਮੰਗਵਾ ਸਕਦੇ ਹੋ। ਤੇ ਉਹ ਫਿਰ ਮੈਂ ਮੰਗਵਾਇਆ ਸੀ ਤੇ ਦੁਕਾਨ ਤੇ ਆ ਗਿਆ ਤੇ ਹੁਣ ਜਾ ਕੇ ਲੈ ਆਈਏ ਮੈਂ ਤੇ ਸੰਦੀਪ। ਤੇ ਹਰਗੁਣ ਘਰੇ ਰਹੇਗੀ ਡੈਡੀ ਹੁਣਾਂ ਦੇ ਲਾਗੇ। ਲੈ ਕੇ ਪਹੁੰਚਣ ਵਾਲੇ ਅਸੀਂ ਦੁਕਾਨ ਤੇ। ਇਹ ਦੁਕਾਨ ਤੋਂ ਮੰਗਵਾਏ ਆਪਾਂ ਆਪਣੇ, ਤੇ ਦੇਖਦੇ ਭਲਾ। ਆ ਲੋਕੇਸ਼ਨ ਚੈੱਕ ਕਰ ਲਓ ਹੁਣ ਤੁਸੀਂ, ਉਹ ਸਾਹਮਣੇ ਪੈਟਰੋਲ ਪੰਪ ਆ ਉਹ।
ਠੀਕ ਹੈ।
ਸਹੀ ਹੈ। ਹੂੰ
ਹੋਰ ਸੁਣਾਓ?
ਪਾ ਕੇ ਵੇਖ ਲਓ, ਲਾਈਟ ਵੇਟ ਆ।
ਤੁਹਾਡੇ ਪੈਸੇ ਯਾਰ ਰਹਿੰਦੇ, ਮੈਂ ਕਦੋਂ ਦਵਾਂ?
ਹੈ ਤਾਂ ਲਾਈਟ ਵੇਟ ਵਾਕਾ, ਭਾਰ ਹੈ ਹੀ ਨਹੀਂ।
ਮੈਂ ਥੋੜਾ ਜਿਹਾ ਫਸਿਆ ਦਾ ਨਹੀਂ ਬੱਚਾ।
ਆ ਕੱਢੋ। ਬਸ ਠੀਕ।
ਦੋ
ਹੂੰ
ਲਿਆ ਕੱਢਾਂ।
ਹਾਂ।
ਹੂੰ ਬਸ ਠੀਕ।
ਆਹੇ ਆ ਜਾਏਗੀ ਨਾ ਇਹ
ਫੇਰ ਲੱਗੀ ਫੇਰ ਲੱਗੀ ਦੋ ਵਜੇ ਗੱਲ ਹੋਈ ਨਾ ਤਿੰਨ ਵਜੇ।
ਉਹ ਮਹਾਰਾਜ, ਬਹੁਤ ਵਧੀਆ। ਪਹਿਲਾਂ ਕੋਲ ਹੀ ਆ।
ਹਾਂ, ਕੋਲ ਹੀ।
ਕੱਲ ਮੈਂ ਦੋਵਾਂ ਚ ਵੇਖਿਆ ਵੀਡੀਓ ਬਣਾਈ ਉਹਨੇ ਨੇ ਵੀ ਬੜੀ ਸ਼ਾਨਦਾਰ।
ਕੈਮਰੇ ਵੱਲੋਂ ਬਹੁਤ ਸ਼ਾਨਦਾਰ ਫੋਨ।
ਸੋਹਣੇ ਲੱਗਣ।
ਬਹੁਤ ਸ਼ਾਨਦਾਰ।
ਕੈਮਰੇ ਪੱਖੋਂ ਜ਼ੂਮ ਵੀ ਬੜਾ ਸ਼ਾਨਦਾਰ ਆ।
ਮੈਂ ਕਿਹਾ ਭਰਾ ਨੂੰ, ਕਹਿੰਦਾ ਰੁਕ ਜਾ।
ਇਹ ਤੁਸੀਂ ਹਿਸਾਬ ਲਾ ਲਓ ਵੀ ਆ ਪੰਦਰਾਂ ਪ੍ਰੋ ਹੋਣਾ ਮੇਰੇ ਕੋਲ।
ਸਹੀ ਆ, ਰੱਖੜੀ ਕਹਿੰਦਾ ਕੱਢ ਲਾ, ਕਹਿੰਦਾ ਭੇਜ ਦਾਂਗਾ।
ਆਹ ਪੰਦਰਾਂ ਪ੍ਰੋ ਹੋਣਾ ਤੇ ਇਹਦਾ ਤੇ ਮੇਰਾ ਜ਼ੂਮ ਚੈੱਕ ਕਰਨਾ ਇਹਦਾ ਸੈਮਸੰਗ।
ਜੁੱਤੀ ਲੈ ਕੇ ਆਪਾਂ ਆਏ ਆ ਤੇ ਹਨੇਰੀ, ਓਹ ਹੋ ਹਨੇਰੀ ਕਹਿੰਦੀ ਮੈਂ ਹੀ ਆ। ਕਿਲਾ ਬਟਾਲਾ। ਬਾਹਰ ਬਹੁਤ ਜ਼ਿਆਦਾ ਹਨੇਰੀ ਆਉਣ ਦੀ, ਬੁਰੇ ਹਾਲ ਆ ਬਹੁਤ ਜ਼ਿਆਦੇ, ਘੱਟਾ ਉੱਡਣ ਡਿਆ ਬਹੁਤ ਜ਼ਿਆਦਾ।
ਮੀਂਹ ਪੈਣ।
ਲੈ ਇੰਡੀਆ ਦਾ ਤੇ ਉਹਨਾਂ ਨੇ ਕਰਤਾ ਕੰਮ ਹੈ। ਜਿਹੜੀ ਦੁਕਾਨ ਤੋਂ ਮੈਂ ਆਪਣੇ ਸ਼ੂਜ਼ ਲੈ ਕੇ ਆਇਆ, ਜੇ ਕਿਸੇ ਨੇ ਵੀ ਹਨਾ ਕੋਈ ਵੀ ਫੋਟੋ ਮਤਲਬ ਆਨਲਾਈਨ ਦੇਖੀ ਹੋਈ ਹੈ, ਉਹ ਮਤਲਬ ਆਨਲਾਈਨ ਕਿਸੇ ਨੂੰ ਉਹ ਬੂਟ ਪਸੰਦ ਆ ਤੇ ਨਹੀਂ ਮਿਲ ਰਹੇ ਹੋਰ ਕਿਤੇ ਦੁ- ਆਪਣਾ ਦੁਕਾਨ ਤੋਂ ਕਿਤੇ ਵੀ, ਤੇ ਬਾਈ ਹੁਣ ਦਾ ਤੁਸੀਂ ਬੋਰਡ ਦੇ ਉੱਤੇ ਕੰਟੈਕਟ ਨੰਬਰ ਤਾਂ ਦਿਖਿਆ ਦਿਸਿਆ ਹੀ ਹੋਏਗਾ ਤੁਹਾਨੂੰ, ਤੁਸੀਂ ਉਹਨਾਂ ਨਾਲ ਗੱਲ ਕਰ ਲਓ ਤੇ WhatsApp ਤੇ ਉਹਨਾਂ ਨੂੰ ਫੋਟੋ ਭੇਜ ਦਿਓ, ਸਕਰੀਨਸ਼ਾਟ ਮਾਰ ਕੇ, ਉਹ ਤੁਹਾਨੂੰ ਅਗਲੇ ਦਿਨ ਹੀ ਉਹ ਬੂਟ ਮੰਗਵਾ ਕੇ ਦੇਣਗੇ। ਤੇ ਕੰਟੈਕਟ ਕਰ ਲਿਓ ਤੁਸੀਂ, ਠੀਕ ਹੈ, ਖੁਦ ਉਹਨਾਂ ਦੇ ਨਾਲ ਹੀ। ਹੁਣ ਮੈਂ ਉਹਨਾਂ ਦਾ ਨੰਬਰ ਜਿਹੜਾ ਨਹੀਂ ਉਹ ਮੈਂਸ਼ਨ ਕੀਤਾ ਹੈ, ਦੁਕਾਨ ਵਿਖਾਈ ਹੈ, ਬੋਰਡ ਤੇ ਤਾਂ ਨੰਬਰ ਲੱਗਾ ਹੋਇਆ ਉਹਨਾਂ ਦਾ। ਇਹ ਦਿਖਾਉਂਦੇ ਆ ਬੂਟ ਡੈਡੀ ਨੂੰ ਦਿਖਾ ਦਿੰਦੇ ਆ, ਕਿਉਂਕਿ ਜਿਹੜੇ ਮੈਂ ਨਵੇਂ ਲਿਆਂਦੇ ਆ ਵੀ।
ਇੱਕੋ ਡੱਬਾ ਮੈਂ ਦੋ।
ਇੱਕੋ ਡੱਬਾ ਹੈ ਕਿ ਹਮ, ਦੋ ਥੋੜੀ ਜੋੜੇ ਲਿਆਂਦੇ।
ਹੋਰ।
ਇਦਾਂ ਖੁੱਲਣਾ ਇਦਾਂ ਹੀ ਆ ਵੀ ਯਾਰ। ਮੰਮੀ ਦੇ ਟੈਂਡਰਾਂ ਭੱਜੇ ਨਾ।
ਕਿੰਨੇ ਦੇ ਪਏ?
ਦੇਖਿਆ ਹੀ ਯਾਰ, ਇਹ ਲਿਆਂਦੇ ਦੋ ਹਜ਼ਾਰ ਰੁਪਏ ਦੇ, ਠੀਕ ਹੈ। ਉਹ ਕੱਢ ਦੋ ਕੱਤਾ ਜਿਹਾ ਜਿਹੜਾ ਕੱਢ ਦੋ ਵਿੱਚੋਂ, ਹਾਂ ਸੁੱਟ ਦੋ ਬਾਹਰ ਗਏ।
ਠੀਕ ਹੈ ਜਾਂ
ਉਹ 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 ਬੇਬੇ ਪਾਉਣ ਡਈ ਉਹ। ਠੀਕ ਹੈ,
ਠੀਕ ਆ, ਵਧੀਆ ਹੰਡਣਗੇ, ਵਧੀਆ ਤਾਂ ਹੀ ਵਧੀਆ।
ਛੇ ਮਹੀਨੇ ਦੀ ਗਰੰਟੀ ਹੈਗੀ, ਗਰੰਟੀ ਛੇ ਮਹੀਨੇ ਦੀ।
ਹੂੰ।
ਖਰਾਬ ਹੋ ਜੇ, ਟੁੱਟ ਜੇ, ਕੁਛ ਹੋ ਜੇ, ਵੇਖ ਲਓ।
ਪਾ ਕੇ ਵੇਖਾਂ। ਮੈਂ ਵੇਖ। ਆਹ।
ਨਾਲੇ ਇੱਕ ਚੀਜ਼ ਤੁਹਾਨੂੰ ਆਪਾਂ ਹੋਰ ਦੱਸਣੀ ਵੀ ਇਹ ਵੀਰ ਜਿਨ੍ਹਾਂ ਦੇ ਕੋਲੋਂ ਮੈਂ ਬੂਟ ਲਿਆਂਦੇ, ਛੇ ਮਹੀਨੇ ਦੀ ਗਰੰਟੀ ਦਿੰਦਾ ਹੈ। ਕੁਛ ਵੀ ਮਤਲਬ ਬੂਟਾਂ ਨੂੰ ਹੋ ਜਾਂਦਾ, ਖਰਾਬ ਹੋ ਜਾਂਦੇ, ਟੁੱਟ ਜਾਂਦੇ ਆ, ਸੋਲ ਖਰਾਬ ਹੋ ਜਾਂਦਾ ਬੂਟਾਂ ਦਾ, ਤੇ ਛੇ ਮਹੀਨੇ ਦੀ ਗਰੰਟੀ, ਵਾਪਸ ਹੋਣਗੇ ਬੂਟ। ਇੱਧਰ ਆ ਦੁੱਧ ਤਾਂ ਹੀ ਮਿਲੂਗਾ। ਲੈ ਆ ਲੈ ਲੈ ਆ ਚੱਲ ਆ ਲੈ ਗੱਬੂ, ਕੁਛ ਫੇਵਰਟ ਤਾਂ ਲਿਆਂਦੇ।
ਆਹੋ, ਨਹੀਂ ਬਾਹਰ ਥੋੜੇ ਪਏ ਰਹਿਣ ਨਾ, ਪੋਲੇ ਹੋ ਜਾਂਦੇ ਆ।
ਹੂੰ। ਆਹੋ ਸਖਤ ਆ।
ਹਮ।
ਆ ਵੇਖ, ਆਹ ਪੰਗੇ ਲੈਣ ਦੀ ਖਲੋਇਆ ਯਾਰ, ਟੁੱਟ ਜਾਣਾ ਏ। ਇੱਧਰ ਆ ਜਾ ਇੱਧਰ,
ਇਹਨਾਂ ਕੇ ਬਾਹਰ ਚੁੱਕ ਕੇ ਮਾਰਿਆ ਭੁੰਜੇ ਤੇ ਫਿਰ ਮੈਂ ਹਰਗੁਣ ਨੂੰ।
ਇਹਨੇ ਕੁੱਟ ਖਾਣੀ
ਹਾਂ, ਕਿੱਡਾ ਜ਼ੋਰ ਲੱਗਣ ਡਿਆ, ਉਹ ਬੱਤੀ ਨੂੰ ਪੁੱਟਣ ਡਈ।
ਆ। ਆ ਹੋਰ ਕੀ
ਆਹੋ।
ਕਹਿ ਪਾਪਾ ਨੂੰ ਕਹਿ।
ਕੀ ਲਾਉਣਾ? ਹਾਂ ਨਹੀਂ ਲੱਗਣਾ, ਪਾ ਪਾ ਨਹੀਂ ਲੱਗਣਾ ਤੈਨੂੰ ਮੈਂ।
ਜਾਂ ਪਾਪਾ ਪਾਪਾ ਕੋ ਲਵਾ ਲਾ, ਪਾਪਾ ਕੋ ਪਾਪਾ ਕੋ ਲਵਾ।
ਕੀ ਲਾਉਣਾ? ਹਾਂ ਨਹੀਂ ਲੱਗਣਾ, ਉਹ ਉਹ ਨਹੀਂ ਲੱਗਦਾ ਉਹ। ਫੜਾ ਦੇ ਇਧਰ ਫੋਨ, ਚਾ ਭੱਜ। ਤੈਨੂੰ ਮੈਂ ਭੱਜ ਤੈਨੂੰ
ਕੀ ਲਾਉਣਾ ਅਰਗੁਨ?
ਪਾਓ ਪਾਓ ਗਾਣਾ ਲਾਉਣਾ ਆ। ਲਾ ਦੋ ਲਾ ਦੋ ਬਈ, ਪਾਓ ਪਾਓ ਲਾ ਦੋ ਗਾਣਾ।
ਚੱਲ ਫਿਰ ਡਾਂਸ ਕਰੂਗੀ ਹਰਗੁਣ, ਡਾਂਸ ਕਰੂਗੀ ਫਿਰ, ਹਨਾ?
ਮੰਮਾ ਕਾ ਮੰਮਾ ਕਾ ਪਾਓ ਪਾਓ ਲਾ ਦੋ। ਚੱਲ ਹਰਗੁਣ ਡਾਂਸ ਕਰੂਗੀ।
ਹਰਗੁਣ ਡਾਂਸ ਕਰੇਗੀ ਉਹ ਫਿਰ। ਚੱਲ ਡਾਂਸ ਕਰ, ਉਧਰ ਪਾਪਾ ਨੂੰ ਡਾਂਸ ਕਰਕੇ ਵਿਖਾ।
ਚਲੋ ਲੱਗ ਗਿਆ ਪਾਓ ਪਾਓ, ਡਾਂਸ ਹੀ ਕਰ ਦੋ। ਇਹ ਡਾਂਸ ਡਾਂਸ ਕਰਕੇ ਵਿਖਾਓ ਵੇਲਾ ਕੀ ਲਾਉਣਾ ਵਾ।
ਆਹੋ।
ਅਸੀਂ ਆਪਣੀ ਡਿਊਟੀ ਦੇ ਵੇਲੋਂ ਪੱਕੇ ਆ, ਅਸੀਂ ਆਪਣੀ ਕੁੜੀ ਨੂੰ ਸਵਾਤਾ ਬਈ। ਤੇ ਇਹ ਮੈਨੂੰ ਲੱਗਦਾ ਜਿੱਦਣ ਦਾ ਸ਼ੀਸ਼ੇ ਡਿੱਗਣਗੇ ਉਦੋਂ ਸਾਹ ਲੈਣਾ ਹੈ। ਮੈਂ ਕਿਹਾ ਇਹ ਪੂੰਜੀ ਜਾਣ ਡਈ, ਜਿੱਦਾਂ ਡਿੱਗਣਗੇ ਉਦਾਂ ਸਾਹ ਲੈਣਾ ਲੱਗਦਾ।
ਮੈਂ ਚੱਲਿਆ ਸੰਘਾਨੀ ਭਾਜੀ ਵੱਲ, ਉਹਨਾਂ ਦੀ ਇੰਤਕਾਲ ਬਣੀ ਹੋਈ ਹੈ, ਮੇਰੇ ਕੋਲ ਪਹੁੰਚ ਗਈ ਹੈ ਤੇ ਮੈਂ ਕਿਹਾ ਮੈਂ ਉਹਨਾਂ ਨੂੰ ਦੇ ਆਵਾਂ ਪੇਪਰ ਰੱਖ ਲਏ ਆ। ਆਹ ਦੇਖੋ, ਨਾਲੇ ਆ ਆਪਣੀ ਜੀਨ ਜਿਹੜੀ ਹੈ ਥੋੜ੍ਹੀ ਠੀਕ ਕਰਨ ਵਾਸਤੇ ਦੇ ਕੇ ਆਉਣੀ, ਕਿਉਂਕਿ ਕੱਲ੍ਹ ਆਪਣਾ ਬੰਦ ਸੀਗਾ ਦਰਜੀ ਤੇ ਅੱਜ ਖੁੱਲ੍ਹਾ ਹੋਣਾ ਤੇ ਅੱਜ ਦੇ ਆਉਂਦੇ ਹਾਂ। ਤੇ ਹੁਣ ਚੱਲਦੇ ਹਾਂ। ਹੁਣ ਗੱਡੀ ਦੇ ਕੈਮਰੇ ਫਸਟ ਕਲਾਸ ਚੱਲਣ ਲੱਗ ਗਏ ਨੇ। ਆਹ ਦੇਖੋ, ਓਕੇ ਆ ਕੰਮ, ਪੂਰਾ ਕੰਮ ਘੈਂਟ ਆ, ਸਾਰੇ ਚੱਲਦੇ ਹੁਣ ਕੈਮਰੇ। ਤੁਸੀਂ ਆਖਣਾ ਨੇੜੇ ਤੇ ਜਾਣਾ ਸੀ, ਗੱਡੀ ਕੱਢ ਲਈ। ਗੱਡੀ ਤਾਂ ਕਰਕੇ ਕੱਢ ਲਈ, ਮੈਂ ਕਿਹਾ ਥੋੜ੍ਹਾ ਗਲੀ ਵਾਲਿਆਂ ਨੂੰ ਯਾਰ ਆਰਾਮ ਮਿਲ ਜੇ, ਕਿਉਂਕਿ ਗਲੀ ਦੇ ਵਿੱਚ ਗੱਡੀ ਲੱਗੀ ਰਹਿੰਦੀ। ਗਲੀ ਵਾਲੇ ਚਲੋ ਬਹੁਤ ਚੰਗੇ ਨੇ, ਐਵੇਂ ਆਖੀਏ ਵੀ ਬਹੁਤ ਵਧੀਆ ਨੇ ਯਾਰ, ਕੋਈ ਕੁਛ ਨਹੀਂ ਕਹਿੰਦਾ, ਨਾ ਕਦੀ ਕਿਸੇ ਨੇ ਦਬਕਾ ਮਾਰਿਆ ਤੇਰੀ ਗੱਡੀ ਲੱਗੀ ਰਹਿੰਦੀ ਜਾਂ ਕਿੱਦਾਂ ਕਿੱਦਾਂ ਨਹੀਂ। ਚੰਗੇ ਆ ਯਾਰ, ਐਵੇਂ ਆਖੀਏ, ਕਿਉਂਕਿ ਕਿਉਂ ਬੁਰਾਈ ਕਰਨੀ ਕਿਸੇ ਦੀ, ਸਾਰੇ ਠੀਕ ਆ ਵੀ। ਤੇ ਨਾਲੇ ਆਪ ਵੀ ਚਲੋ ਐਵੇਂ ਆਖੀਏ ਵੀ ਨਾਲੇ ਸਾਨੂੰ ਵੀ ਲੋੜ ਹੁੰਦੀ ਆ, ਆਪ ਵੀ ਮੈਂ ਨਮਰਤਾ ਦੇ ਨਾਲ ਹੀ ਰਹਿੰਦਾ। ਮੈਂ ਕਦੇ ਵੀ ਮਤਲਬ ਗਲੀ ਵਾਲਿਆਂ ਦੇ ਨਾਲ ਉੱਚੀ ਆਵਾਜ਼ 'ਚ ਨਹੀਂ ਗੱਲ ਗੁੱਲ ਕਦੀ ਵੀ ਕੀਤੀ ਨਾ, ਕਿਉਂਕਿ ਗਲੀ ਵਾਲੇ ਮੇਰੇ ਸਾਰੇ ਵਲੌਗ ਵਲੌਗ ਵੀ ਦੇਖਦੇ, ਉਹਨਾਂ ਨੂੰ ਇਸ ਗੱਲ ਦਾ ਯਕੀਨ ਆ ਵੀ ਹਾਂ ਦੀਪ ਨੇ ਕਦੀ ਉੱਚੀ ਆਵਾਜ਼ 'ਚ ਗੱਲ ਨਹੀਂ ਕੀਤੀ ਵੀ ਸਾਡੇ ਨਾਲ। ਦਰਜੀ ਅੱਜ ਫੇਰ ਬੰਦ ਹੀ ਓ, ਪਾਤਾ ਹੀ ਪੰਗਾ। ਜੀਨ ਫੇਰ ਰਹਿ ਗਈ, ਸੰਦੀਪ ਨੇ ਆਖਣਾ ਜਾਣ ਕੇ ਨਹੀਂ ਖਣੀ ਦੇ ਕੇ ਆਉਂਦਾ ਜੀਨ ਇਹ। ਸਤਿ ਸ਼੍ਰੀ ਅਕਾਲ ਜੀ, ਸੁੱਤੇ ਜੀ? ਆ ਲਓ ਚੱਕੋ ਭਾਜੀ ਤੁਹਾਡੇ ਪੇਪਰ, ਅਸੀਂ ਸਪੈਸ਼ਲ ਦੇਣ ਵਾਸਤੇ ਆਇਆ ਮੈਂ। ਕਿਰਨ ਦੀਦੀ ਵੱਲੋਂ ਹੋਏ ਆ ਮੈਂ ਚਾਹ ਪੀ ਲਈ ਆ ਤੇ ਹੁਣ ਚੱਲੇ ਆ ਗੁਰਦਾਸਪੁਰ ਰੋਡ ਤੇ, ਉੱਥੋਂ ਮਤਲਬ ਕੁਲਚਾ ਲੈਣਾ ਆ। ਸੰਦੀਪ ਕਹਿਣ ਡਈ ਆ ਵੀ ਇੱਕ ਕੁਲਚਾ ਲਈ ਆਏ ਵੇ, ਨਾਨ ਜਿਹਨੂੰ ਕਹਿੰਦੇ ਸਾਡੇ ਬਟਾਲੇ 'ਚ ਨਾਨ ਕਹਿੰਦੇ ਆ, ਤੇ ਇੱਥੋਂ ਨਾਨ ਲੈ ਲਾਂਗੇ ਤੇ ਫਿਰ ਘਰੇ ਜਾਵਾਂਗੇ ਆਪਣੀ। ਅੱਜ ਮੈਚ ਆ ਰਿਹਾ ਵਾ ਸ਼੍ਰੀਲੰਕਾ ਦੇ ਨਾਲ ਇੰਡੀਆ ਦਾ, ਤੇ ਜਾ ਕੇ ਉਹ ਵੀ ਦੇਖਾਂਗੇ। ਲੈ ਵੀ ਮਿੱਤਰੋ, ਕੁਲਚਾ ਲੈ ਲਿਆ ਆਪਾਂ ਹੁਣ ਤੇ ਹੁਣ ਚੱਲੇ ਆ ਘਰੇ। ਹਾਲ
ਹੋ ਵੀ ਗਈ ਪੈਂਟ।
ਹੋਈ ਨਹੀਂ ਤਾਂ ਅੱਜ ਫੇਰ ਬੰਦ। ਮੈਂ ਅੱਗੇ ਆਖਣਾ, ਮੈਂ ਇਹਨੇ ਕਲਪਨਾ ਹੀ ਲੈ ਵੀ ਐਵੇਂ ਬਹਾਨਾ ਖਣੀ ਜਾਣ ਕੇ ਜਾਂਦਾ ਨਹੀਂ ਖਣੀ ਇਹ। ਹਾਂ। ਮੈਂ ਨਹੀਂ ਕੋਈ ਲੈਂਦਾ। ਕਿਹੜੀ ਚੀਜ਼ੀ? ਭੱਜ ਭੱਜ। ਮਾਤਾ ਠੀਕ ਨਹੀਂ ਆ ਵੀ ਅੱਜ ਫੇਰ, ਤੇ ਮੰਮੀ ਕਹਿੰਦੀ ਸਰੀਰ ਦੇ ਵਿੱਚ ਸਾਹ ਸੱਤਿਆ ਨਹੀਂ ਆ, ਤੇ ਮੈਂ ਕਿਹਾ ਕੋਈ ਚੱਕਰਮੈਂਟ ਨਹੀਂ ਆ। ਅੱਜ ਡਾਕਟਰ ਆਏ ਨੇ ਆਪਣੇ ਨਾਲ ਵਾਲੇ, ਜਿਨ੍ਹਾਂ ਤੋਂ ਮੰਮੀ ਦਾ ਟਰੀਟਮੈਂਟ ਚੱਲਣ ਡਿਆ ਆ, ਤੇ ਮੰਮੀ ਨੂੰ ਦਵਾਈ ਲੈ ਕੇ ਦਵਾਂ ਥੋੜ੍ਹਾ ਸ਼ਾਮੀ, ਕਿਉਂਕਿ ਅੱਜ ਉਹਨਾਂ ਦੇ ਚਰਚ ਲੱਗਾ ਹੁੰਦਾ ਨਾ, ਫਿਰ ਉਹ ਉੱਧਰ ਗਏ ਆ। ਆਪਣੇ ਬਟਾਲੇ ਦੇ ਵਿੱਚ ਤੇ ਹਵਾ ਬਹੁਤ ਜ਼ਿਆਦਾ ਤੇਜ਼ ਚੱਲ ਰਹੀ ਆ, ਦੇਖੋ ਅੰਦਰ ਦੇਖੋ, ਉਹ ਦੇਖੋ, ਉਹ ਤੋਂ ਪਤਾ ਲੱਗਣਾ ਵਾ। ਰੋ ਚੱਕ ਬਾਰਿਸ਼ ਹੋ ਹੋ ਬਹੁਤ ਤੇਜ਼ ਜੀ ਹਨਾ, ਹੁਣੇ ਅਜੇ ਮੈਂ ਕੋਠੇ ਤੇ ਥੱਲੇ ਹੀ ਅਜੇ ਆਇਆ ਬਸ,
ਹਾਈ ਇਧਰੋਂ ਯਾਰ, ਇਹਦੇ ਪੈਰ ਗੰਦੇ ਹੋਏ ਨੇ।
ਮਿੱਟੀ ਲੱਗ ਜਾਣੀ ਹੁਣ।
ਇਹ ਹੈ ਨਹੀਂ ਕੱਲ।
ਖਾ ਖਾ ਖਾ, ਆਪੇ ਖਾਂਦੀ, ਆਪੇ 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 ਖਾਂਦੀ ਆਪੇ।
ਗਰਮ ਲੱਗੀ, ਗਰਮ ਲੱਗੀ।
ਸਿਰ ਕਿੱਦਾਂ ਨਾਲ ਨਾਲੇ ਗਰਮ ਲੱਗੀ ਹੁਣ, ਸ਼ਰਮਿੰਦੀ ਹੋ ਗਏ, ਐਂ ਕਰ ਹੀ ਦਿੱਤਾ ਸਿਰ ਜਿਹਾ, ਮੈਂ ਹਿਲਾਦਾ ਹੁਣ ਵੀ ਸਵਾਦ ਹੀ ਆ।
ਹਿਲਾ ਦੋ ਮਾੜੀ ਜਿਹੀ, ਖਿਲਾਰ ਦੋ।
ਮਜ਼ਾ ਆਇਆ?
ਇਹਨੂੰ ਏਡਾ ਕੁ ਚਮਚ ਜਿਹਾ ਲੈ ਕੇ ਦੇ, ਹੈਗਾ ਨਹੀਂ ਨਾ ਆਪਣੇ ਏਡਾ ਕੁ।
ਮਜ਼ਾ ਆਇਆ?
ਨਿਕਾ ਜਾ
ਆਹੋ।
ਲੈ।
ਪਲਾਸਟਿਕ ਦਾ ਨਾ ਲਿਆ ਕੇ ਦੇਵਾਂ ਇਹਨੂੰ?
ਪਲਾਸਟਿਕ ਦੇ ਵਿੱਚ ਪਏ ਆ ਬੈੱਡ।
ਰਹਿਣ ਦੇ, ਉਹ ਕਰਨਾ ਨਹੀਂ, ਉਹਨੂੰ ਚਿੱਥ ਦੇਣਾ ਤੇ ਦੰਦੀ ਵੱਢ ਦੇਣੀ, ਉਹ ਮੂੰਹ 'ਚ ਵੱਜੂਗਾ।
ਨਹੀਂ, ਜਿਹੜਾ ਦੂਜਾ। ਨਹੀਂ, ਦੂਜਾ ਜਿਹੜਾ ਲੂਣ ਕਰਨੇ।
ਖਾਣਾ ਹੁਣ? ਖਾਂਦੀ ਖਾਂਦੀ ਆਪੇ।
ਆਪਣੇ ਆਪ ਖਾਣੀ ਗਰਮ ਲੱਗਦਾ, ਕਿਸੇ ਕੋਈ ਨੂੰ ਗਰਮ ਲੱਗਦੀ।
ਚੱਲ ਇੰਨਾ ਵੀ ਥੋੜੀ ਜਿਹੀ ਜਾਚ ਆ ਗਈ ਖਾਣ ਦੀ, ਹਨਾ? ਆ ਜਿੱਦਾਂ ਹੁਣ ਖਾਣ ਡਈ ਹੈ, ਥੋੜੀ ਜਿਹੀ ਆਈ ਜਾਚ।
ਜਾ।
ਆਏ ਜਾਚ, ਖਾਓ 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 ਫੇਰ ਜਾਚ। ਉਹ ਮੈਨੂੰ ਸਭ ਜਾਚ ਆ।
ਪੈਰਾਂ 'ਚ।
ਤੇ ਖਾਓ।
ਐ ਲੈ, ਆਹ ਤੇਰਾ ਚਮਚ, ਆਹ ਤੇਰਾ ਚਮਚ।
ਉਹ ਖਾਣ ਡਈ ਹੈ। ਨਹੀਂ। ਲੈ ਵੀ ਹਰਗੁਣ ਦੀ ਫੋਟੋ ਲੈਮੀਨੇਸ਼ਨ ਕਰਵਾ ਕੇ ਲਿਆਂਦੀ ਮੈਂ ਹੁਣੇ ਅਜੇ ਆਇਆ ਹੀ। ਕਿੱਦਾਂ ਦੇਖੋ, ਫਸਟ ਕਲਾਸ, ਠੀਕ ਹੈ, ਓਕੇ ਹੋ ਗਿਆ ਕੰਮ। ਚਲੋ, ਇੱਕ ਵਾਰ ਸਾਊਂਡ ਬੜਾ ਚੱਲਣਾ ਜਿਮ ਪਾ ਕੇ ਡਮ ਡਮ। ਉਹ ਉਹ ਅੱਲਾ, ਕੁਰਸੀ ਮੰਜਾ।
ਆਹ ਲੈ।
ਕੀ ਗੱਲ ਹੋਈ ਡੈਡੀ ਜੀ ਤੁਹਾਨੂੰ? ਕੀ ਗੱਲ ਹੋਈ, ਉੱਠ ਕੇ ਬਹਿ ਗਏ?
ਰੋਟੀ ਖਾਣੀ ਗੱਲ ਹੈ।
ਮੈਂ ਮੈਂ ਕਿਹਾ ਨੀ ਤਰੇਲੀ ਆਈ ਹੈ।
ਨਹੀਂ।
ਮੈਂ ਵੀ ਖਾ ਲੂੰਗਾ, ਮੈਨੂੰ ਕੁੱਤੇ ਨੇ ਵੱਢਿਆ ਵਾ, ਲਿਆ ਦੇਗਾ। ਲੈ ਲੈ, ਸੌਂ ਗਈ। ਅੱਜ ਬਣਿਆ ਹੋਇਆ ਹੈ ਪਨੀਰ। ਲੈ ਵੀ ਰੋਹਿਤ ਸ਼ਰਮਾ ਚੰਗੀ ਅੱਗ ਕੱਢਣਾ, ਇਕਤਾਲੀਆਂ ਬਾਲਾਂ 'ਚ ਬਾਹਠ ਮਾਰਤੇ। ਅੱਜ ਜਿੱਤੂਗਾ ਇੰਡੀਆ, ਦੱਸਿਓ ਸਾਰੇ ਜਣੇ।
ਗਾਣਾ ਲਾਉਣਾ ਨਹੀਂ।
ਨਾ ਸੰਦੀਪ ਫੜਦੀ ਐਨਕ ਤੇ ਇਹਨੇ ਕਰ ਦੇਣਾ ਸੀ ਕੰਮ ਐਨਕ ਤੇਰੀ ਦਾ ਮੰਮੀ। ਸੰਦੀਪ, ਹਰ ਹਰਗੁਣ ਹਰਗੁਣ ਇੱਕ ਗਾਣਾ ਕਿਹੜਾ ਲਾਉਣਾ ਵਾ ਦਾਦੀ ਨੂੰ ਦੱਸੋ, ਦਾਦੀ ਨੀ ਵੇਖਣ ਦੇ, ਆਵਾਜ਼ ਦੇ ਕੇ ਪੁੱਛੋ। ਪਾਓ ਪਾਓ। ਦਾਦਾ ਨੂੰ ਦਾਦਾ ਨੂੰ ਕਹਾ ਪਾਓ ਪਾਓ ਲਾਉਣਾ ਲਾਉਣਾ। ਲੈ ਹਰਗੁਣ ਦੇ ਨਖਰੇ ਵੇਖੋ ਤੁਸੀਂ ਹੈ, ਸਾਰਿਆਂ ਨੂੰ ਆਰੇ ਲਾਇਆ। ਲੈ। ਇਹ ਕਿਉਂ ਡਿਆ? ਉਧਰ ਇੰਡੀਆ ਦੇ ਤਾਂ ਮੱਤ ਮਾਰ ਕੇ ਉਹਨਾਂ ਨੇ ਸ਼੍ਰੀਲੰਕਾ ਨੇ। ਹਾਂ, ਤੈਨੂੰ ਖਲੋਇਆ ਜਰਾ।
ਮੈਂ ਨਾ ਸੋਚਿਆ ਕਿ ਇਹੋ ਜਿਹੀ ਚੀਜ਼।
ਆ ਵੱਜੀ ਹੁਣ। ਆਏ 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 ਆਏ, ਇੰਡੀਆ ਦੀ ਮੱਤ ਮਾਰਤੀ ਹੈ ਸ਼੍ਰੀਲੰਕਾ ਨੇ। ਬਾਕੀ ਜੇ ਤੁਹਾਨੂੰ ਅੱਜ ਦਾ ਇਹ ਵਾਲਾ ਵਲੌਗ ਸਾਡਾ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਸਾਰੇ ਜਾਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਓਕੇ, ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।